ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਕਾਮੇਡੀ ਟਾਈਮਿੰਗ ਬਾਰੇ ਤਾਂ ਅਸੀਂ ਕਹਾਂਗੇ ਬਾਕਮਾਲ ਹੈ।
Thank you ਜੀ, thank you so much, thank you so much. ਤੁਸੀਂ ਇੰਨਾ ਮਾਣ ਸਤਿਕਾਰ ਬਖਸ਼ਦੇ ਹੋ ਹਮੇਸ਼ਾ, ਹਰ ਵਾਰੀ। Thank you so much.
ਤੇ ਜਿੱਦਾਂ ਫਿਲਮ ਦਾ ਟਾਈਟਲ ਆ ਬਹੁਤ ਵੱਖਰਾ, ਇੱਕ ਮੈਸੇਜ ਵੀ ਦਿੱਤਾ ਅੱਜ ਦੀ ਸੋਸਾਇਟੀ ਨੂੰ, ਯੂਥ ਨੂੰ, ਕਿਸ ਤਰ੍ਹਾਂ ਦੇਖਦੇ ਹੋ? ਸਿਨੇਮਾ ਬਹੁਤ ਐਕਸਪਲੋਰ ਕਰ ਰਿਹਾ ਹੈ, ਬਹੁਤ ਐਕਸਪੈਰੀਮੈਂਟਸ ਕੀਤੇ ਜਾ ਰਹੇ ਨੇ।
ਵਧੀਆ ਗੱਲ ਹੈ ਜੀ, ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਇਸ ਤਰੀਕੇ ਦੀਆਂ ਕਹਾਣੀਆਂ ਆਉਂਦੀਆਂ ਜਿਨ੍ਹਾਂ ਦੇ ਰਾਹੀਂ ਕੁਛ ਨਾ ਕੁਛ ਦੱਸਿਆ ਜਾਂਦਾ, ਸਾਡਾ ਕਲਚਰ ਦਰਸਾਇਆ ਜਾਂਦਾ ਤੇ ਕੋਈ ਨਾ ਕੋਈ ਚੰਗਾ ਮੈਸੇਜ ਦੇ ਕੇ ਜਾਂਦੀਆਂ ਨੇ ਫਿਲਮਾਂ। ਸੋ ਵਧੀਆ ਗੱਲ ਹੈ ਇਹ ਕਿ ਖੁਸ਼ੀ ਹੁੰਦੀ ਹੈ ਇਹ ਚੀਜ਼ ਦੇਖ ਕੇ ਕਿ ਸਾਡਾ ਪੰਜਾਬੀ ਸਿਨੇਮਾ ਹੋਰ ਗਰੋ ਕਰ ਰਿਹਾ ਤੇ ਕਰਦਾ ਰਵੇ।
ਤੇ ਜਿੱਦਾਂ ਬਾਲੀਵੁੱਡ ਐਕਟਰ ਮਹੇਸ਼ ਮੰਜਰੇਕਰ ਜੀ ਨੇ ਵੀ ਕੰਮ ਕੀਤਾ ਫਿਲਮ ਵਿੱਚ, ਜਦੋਂ ਕੋਈ ਬਾਲੀਵੁੱਡ ਸਟਾਰ ਪੰਜਾਬੀ ਇੰਡਸਟਰੀ ਵਿੱਚ ਆਉਂਦਾ ਹੈ ਤਾਂ ਉਹਦੀ ਹਾਈਪ ਲੱਗਦਾ ਵੀ ਫਿਲਮ ਦੀ ਜ਼ਿਆਦਾ ਕ੍ਰੀਏਟ ਹੋ ਜਾਂਦੀ ਹੈ ਮਾਰਕੀਟ 'ਚ ਕਿ ਇੱਕ ਬਾਲੀਵੁੱਡ ਸਟਾਰ ਹੈ, ਭਾਵੇਂ ਅੱਜ ਕੱਲ੍ਹ ਲੈਵਲ ਬਰਾਬਰ ਹੋ ਗਿਆ ਬਾਲੀਵੁੱਡ ਤੇ ਪੰਜਾਬੀ ਸਿਨੇਮਾ ਦਾ, ਟੱਕਰ ਦਿੰਦੀਆਂ ਨੇ ਬਰਾਬਰ ਦੀ।
ਨਹੀਂ, ਐਸੀ ਤੇ ਕੋਈ ਗੱਲ ਨਹੀਂ ਹੈ, ਪਰ ਇਹ ਹੈ ਕਿ ਜਦੋਂ ਐਕਟਰ ਕਿਰਦਾਰ ਕਰਦਾ ਹੈ, ਸੋ ਉਸੇ ਐਕਟਰ ਲਈ ਲਿਖਿਆ ਜਾਂਦਾ, ਉਹ ਸੋਚ ਕੇ ਲਿਖਿਆ ਜਾਂਦਾ ਵੀ ਯਾਰ ਉਹ ਬੰਦਾ ਕਰੇ ਤਾਂ ਸੋਹਣਾ ਲੱਗਦਾ, ਤੇ ਓਬਵੀਅਸ ਹੁੰਦਾ ਵੀ ਹੈ ਕਿ ਕਰੈਕਟਰ ਨੂੰ ਇੱਕ ਐਕਟਰ ਹੀ ਚਾਰ ਚੰਨ ਲਾਉਂਦਾ ਹੈ ਤੇ ਉਸ ਤਰੀਕੇ ਦਾ ਹੀ ਲਿਖਿਆ ਜਾਂਦਾ। ਸੋ ਮੈਨੂੰ ਐਂ ਲੱਗਦਾ ਹੈ ਕਿ ਇਹ ਕਰੈਕਟਰ ਦੀ ਗੱਲ ਹੈ, ਇਹ ਨਹੀਂ ਹੈ ਕਿ ਬਾਲੀਵੁੱਡ ਦਾ ਐਕਟਰ ਕੋਈ ਆਇਆ ਤੇ ਉਹ ਚੀਜ਼ ਹੋ ਜਾਂਦੀ ਹੈ। ਕਿਰਦਾਰ ਦਾ ਸੂਟ ਕਰਨਾ, ਉਹਨੂੰ ਫੱਬਣਾ, ਉਹ ਵੱਡੀ ਗੱਲ ਹੁੰਦੀ ਹੈ, ਉਹੀ ਤੁਹਾਡੀ ਕਹਾਣੀ ਨੂੰ ਚਾਰ ਚੰਨ ਲਾ ਦਿੰਦੀ ਹੈ।
ਮੈਂ ਖੁਦ ਦੀ ਗੱਲ ਕਰਾਂ, ਖੁਦ ਨੂੰ ਪਾਲਿਸ਼ ਕਰਨ ਦਾ ਕਿੰਨਾ ਕੁ ਮੌਕਾ ਮਿਲਿਆ ਇਸ ਫਿਲਮ ਦੇ ਜ਼ਰੀਏ, ਆਪਣੇ ਕਰੈਕਟਰ ਦੇ ਜ਼ਰੀਏ?
ਹਮੇਸ਼ਾ ਜ਼ੋਰ ਲੱਗਾ ਰਹਿੰਦਾ ਹੈ ਜੀ, ਹੁਣ ਵੀ ਲੱਗਾ ਆ, ਅੱਗੇ ਵੀ ਲੱਗਾ ਰਹੇਗਾ। ਇੱਕ ਚੀਜ਼ਾਂ ਖਤਮ ਨਹੀਂ ਹੁੰਦੀਆਂ। ਮੈਂ ਹਮੇਸ਼ਾ ਸਿੱਖਦਾ ਰਹਿਣਾ ਤੇ ਮੈਂ ਅੱਗੇ ਵੀ ਸਿੱਖਦਾ ਰਹੂੰਗਾ। ਰਹਿੰਦੀ ਉਮਰ ਤੱਕ ਬੰਦਾ ਸਿੱਖਦਾ ਰਹਿੰਦਾ ਤੇ ਪਾਲਿਸ਼ ਕਰਦੇ ਰਵਾਂਗੇ ਆਪਣੇ ਆਪ।
ਇਸ ਵਾਰ ਕਿੱਦਾਂ ਦਾ ਪੂਰੀ ਟੀਮ ਨਾਲ, ਵਿੱਚ ਨਿਰਮਲ ਰਿਸ਼ੀ ਜੀ ਵੀ ਨੇ, ਸਾਰੇ ਟੀਮ ਵਰਕ, ਇੱਕ ਟੀਮ ਐਫਰਟ ਹੈ। ਤੁਹਾਡੇ ਡਾਇਰੈਕਟਰ ਨੇ ਵੀ ਮਿਹਨਤ ਕੀਤੀ, ਰਾਣਾ ਜੀ ਨੇ, ਪ੍ਰੋਡਿਊਸਰ ਨੇ ਵੀ ਮਿਹਨਤ ਕੀਤੀ ਹੈ।
ਸਾਰੀ ਟੀਮ ਨੇ ਸੱਚੀ ਬਹੁਤ ਮਿਹਨਤ ਕੀਤੀ ਹੈ ਔਰ ਇਹ ਟੀਮ ਵਰਕ ਸੀਗਾ ਜੋ ਤੁਹਾਡੇ ਸਾਹਮਣੇ ਆਇਆ ਰੰਗ। ਸੋ ਇੱਕ ਚੰਗੀ ਟੀਮ ਦੇ ਕੰਮ ਨੂੰ ਮਾਲਕ ਰੰਗ ਭਾਗ ਲਾਵੇ।
ਆਪਣੇ ਕਰੈਕਟਰ ਦਾ ਬੈਸਟ ਪਾਰਟ ਕਿਹੜਾ ਮੰਨਦੇ ਹੋ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ?
ਮੇਰੇ ਕਰੈਕਟਰ ਦਾ ਬੈਸਟ ਪਾਰਟ ਪੈਪਸੀ ਵਾਲਾ ਹੈ। ਪੈਪਸੀ ਪੀ ਲੈਂਦੇ, ਆਪਣਾ ਅਪਡੇਟ ਹੋ ਜਾਂਦਾ ਉਹ। ਫਿਰ ਉਹ ਜਦੋਂ ਦਰਵਾਜ਼ਾ ਖੋਲ੍ਹ ਦਿੰਦਾ ਆ ਕੇ। ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਸਿਨੇਮੇ 'ਚ ਦੇਖਣ ਨੂੰ ਮਿਲਣਗੀਆਂ। ਮੈਂ ਖੂਬ ਇੰਜੋਏ ਕੀਤਾ ਆਪਣੇ ਕਰੈਕਟਰ ਨੂੰ, ਪੂਰੀ ਫਿਲਮ ਨੂੰ।
ਪੋਜ਼ਿਟਿਵ ਪੁਆਇੰਟ ਇਹ ਹੈ ਕਿ ਫਿਲਮ 'ਚ ਕੋਈ ਡਬਲ ਮੀਨਿੰਗ ਡਾਇਲੌਗ ਨਹੀਂ, ਇੱਕ ਪਰਿਵਾਰਿਕ ਫਿਲਮ ਹੈ, ਪਰਿਵਾਰ ਵਿੱਚ ਬੈਠ ਕੇ ਦੇਖੀ ਜਾ ਸਕਦੀ ਹੈ। ਅੱਜ ਕੱਲ੍ਹ ਦੇ ਸਿਨੇਮਾ ਵਿੱਚ ਉਹ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਆਡੀਅੰਸ ਫਿਰ ਵੀ ਇੰਜੋਏ ਕਰਦੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਭਾਵੇਂ ਅੱਜ ਦਾ ਨੌਜਵਾਨ ਪੀੜ੍ਹੀ ਹੈ, ਕੋਈ ਵੀ ਹੈ?
ਕਿੱਦਾਂ ਕਿੱਦਾਂ, ਮੈਂ ਸਮਝਿਆ ਨਹੀਂ।
ਨੌਜਵਾਨ ਪੀੜ੍ਹੀ ਜਿੱਦਾਂ ਕੋਈ ਨਾਨ ਵੈਜ ਜੋਕ ਨੂੰ ਇੰਜੋਏ ਕਰਦੀ ਹੈ, ਪਰ ਇਹ ਅਜਿਹੀ ਫਿਲਮ ਹੈ ਜਿਹਦੇ ਵਿੱਚ ਕੋਈ ਡਬਲ ਮੀਨਿੰਗ ਨਹੀਂ ਹੈ, ਇੱਕ ਪਰਿਵਾਰਿਕ ਫਿਲਮ ਹੈ, ਫੁੱਲ ਆਫ ਐਂਟਰਟੇਨਮੈਂਟ ਹੈ।
ਬਿਲਕੁਲ ਜੀ, ਬਿਲਕੁਲ। ਪੰਜਾਬੀ ਸਿਨੇਮੇ ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ, ਹਮੇਸ਼ਾ ਪੰਜਾਬੀ ਸਿਨੇਮਾ ਇਹ ਚੀਜ਼ ਨੂੰ ਲੈ ਕੇ ਅੱਗੇ ਵੱਧਦਾ ਰਿਹਾ, ਅੱਗੇ ਵੱਧਦਾ ਰਹੂਗਾ, ਲੱਗਾ ਇਸ ਚੀਜ਼ ਤੇ ਕਿ ਕੋਈ ਵੀ ਵਲਗਰ ਚੀਜ਼ ਨਾ ਹੋਵੇ ਸਾਡੀ ਫਿਲਮ ਦੇ ਵਿੱਚ, ਤੇ ਪੰਜਾਬੀਅਤ ਜ਼ਿੰਦਾ ਰਵੇ ਸਾਡੀ ਫਿਲਮ ਦੇ ਜ਼ਰੀਏ ਔਰ ਪਰਿਵਾਰ ਦੇ ਨਾਲ ਬਹਿ ਕੇ ਦੇਖੀ ਜਾ ਸਕੇ।
ਤੇ ਫਿਲਮ ਬਾਰੇ ਐਂਡ ਵਿੱਚ ਕੀ ਕਹਿਣਾ ਚਾਹੋਗੇ? ਤੇ ਕੱਲ ਇੱਕ ਹੋਰ ਫਿਲਮ ਵੀ ਰਿਲੀਜ਼ ਹੋ ਰਹੀ ਹੈ, ਮਾਂ ਜਾਵੇ ਤਾਂ, ਇੱਕ ਬਾਲੀਵੁੱਡ ਫਿਲਮ ਵੀ ਆ ਰਹੀ ਹੈ, ਪਰਮ ਸੁੰਦਰੀ ਵੀ ਰਿਲੀਜ਼ ਹੋਣ ਜਾ ਰਹੀ ਹੈ ਕੱਲ, ਜਾਨਵੀ ਕਪੂਰ ਤੇ ਸਿਧਾਰਥ ਮਲਹੋਤਰਾ ਦੀ।
ਸਾਰਿਆਂ ਨੂੰ ਮੇਰੇ ਵੱਲੋਂ ਢੇਰ ਸਾਰੀਆਂ ਵਧਾਈਆਂ। ਜਿਸ ਤਰ੍ਹਾਂ ਸਾਡੀ ਫਿਲਮ ਨੂੰ ਵਧਾਈਆਂ ਮਿਲੀਆਂ, ਮੈਂ ਉਹਨਾਂ ਨੂੰ ਵੀ ਵਧਾਈ ਦੇਵਾਂ, ਕਿਉਂਕਿ ਹਰ ਇੱਕ ਟੀਮ ਦਾ ਬਹੁਤ ਜ਼ੋਰ ਲੱਗਾ ਹੁੰਦਾ। ਜਿੱਦਾਂ ਸਾਡੀ ਟੀਮ ਦਾ ਜ਼ੋਰ ਲੱਗਾ, ਉਹਨਾਂ ਦਾ ਵੀ ਲੱਗਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਜੀ। Thank you so much.